ਬਟਾਲਾ ਦੇ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਆਪਣੇ ਹਲਕੇ ਦੇ ਲੋਕਾਂ ਲਈ ਵਿਕਾਸ ਕਾਰਜਾਂ ਦੇ ਕੰਮਾਂ ਦੇ ਵਿੱਚ ਦਿਨ ਰਾਤ ਜੁਟੇ ਹੋਏ ਹਨ, ਤਾਂ ਕਿ ਉਹਨਾਂ ਦੇ ਹਲਕੇ ਨੂੰ ਵਧੀਆ ਸੁੰਦਰ ਗ੍ਰਾਮ ਬਣਾਇਆ ਜਾ ਸਕੇ ਅਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸੇ ਸਿਲਸਿਲੇ ਨੂੰ ਬਰਕਰਾਰ ਰੱਖਦਿਆਂ ਹੋਇਆਂ ਬਟਾਲਾ ਦੇ ਪਿੰਡ ਮਸਾਣੀਆਂ ਦੇ ਵਿੱਚ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਵੱਡਾ ਉਪਰਾਲਾ ਪਿੰਡ ਵਾਸੀਆਂ ਦੇ ਲਈ ਕੀਤਾ ਗਿਆ। ਐਮਐਲਏ ਸ਼ੈਰੀ ਕਲਸੀ ਦੇ ਵੱਲੋਂ ਕਿਹਾ ਗਿਆ ਕਿ ਮੋਟਰਾਂ ਦੀ ਘੱਟ ਵਰਤੋਂ ਹੋਵੇ, ਇਸ ਲਈ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਲਈ ਇੱਕ ਖਾਲ ਦਾ ਵੱਡਾ ਉਪਰਾਲਾ ਕੀਤਾ ਗਿਆ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਿਸਾਨਾਂ ਦੀ ਜ਼ਮੀਨ ਨੂੰ ਨਹਿਰੀ ਪਾਣੀ ਦੇਣ ਲਈ ਪੂਰਾ ਜ਼ੋਰ ਉਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ, ਤਾਂ ਜੋ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅੱਗੇ ਹੋਰ ਕੀ ਕੁਝ ਕਿਹਾ ਲੋਕਾਂ ਨੂੰ ਸੰਬੋਧਨ ਕਰਦਿਆਂ ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ, ਆਓ ਸੁਣਦੇ ਹਾਂ।
ਜਿਹੜਾ ਇਨਸਾਨ ਕੰਮ ਕਰਦਾ ਹੋਵੇ, ਉਹਨੂੰ ਅੱਗੇ ਕਰੀਦਾ ਕਿ ਨਹੀਂ ਕਰੀਦਾ? ਉਹਨੂੰ ਥਾਪੜਾ ਦੇਈਦੀ ਕਿ ਨਹੀਂ ਦੇਈਦੀ? ਹੁਣ ਕਾਂਗਰਸ, ਅਕਾਲੀ ਦਲ, ਬੀਜੇਪੀ, ਇਹਨਾਂ ਕੋਲ ਹੈ ਕੀ ਹੈ ਸਵਾਏ ਭੰਡੀ ਪ੍ਰਚਾਰ? ਕੁਛ ਨਹੀਂ ਕਰ ਸਕਦੇ, ਭੰਡੀ ਪ੍ਰਚਾਰ ਕਰ ਸਕਦੇ ਆ। 60,000 ਦੇ ਕਰੀਬ ਨੌਕਰੀਆਂ ਦੇ ਦਿੱਤੀਆਂ। ਕੋਈ ਬਾਂਹ ਖੜ੍ਹੀ ਕਰਕੇ ਕਹਿ ਦੇ, ਕੋਈ ਚਾਹ ਦੇ ਕੱਪ ਦਾ ਵੀ ਰਵਾਦਾਰ ਸੀ। ਗੱਲਾਂ ਕਰਦੇ, ਮੈਂ ਤੇ ਹੈਰਾਨ ਹੁੰਨਾ, ਇਹ ਕਾਂਗਰਸੀ ਭੁਲੇਖਾ ਜਿਹਾ ਪਾ ਕੇ ਬੈਠੇ ਨੇ। ਕੀ ਕਹਿੰਦੇ ਨੇ ਭਲਾ? ਲੈ ਆ ਗਏ ਆਪਾਂ। ਓਏ ਉੱਤੋਂ ਤੇ ਟੱਬਰ ਇਕੱਠਾ ਕਰ ਲੋ। ਸਿੱਧੂ ਕੁਝ ਕਹੀ ਜਾਂਦਾ, ਘਰ ਦੀ ਕੁਝ ਕਹੀ ਜਾਂਦੀ, ਭਾਂਡੇ ਤੁਹਾਡੇ ਸਿੱਧੇ ਨਹੀਂ ਹੁੰਦੇ, ਉੱਤੋਂ ਛਿੱਤਰੋ ਛਿੱਤਰੀ ਹੁੰਦੇ ਜੇ। ਕਿਹੜੇ ਭੁਲੇਖੇ 'ਚ ਬੈਠੇ ਨੇ? ਕਿਹੜੇ ਭੁਲੇਖੇ 'ਚ ਹੈ ਵੀ ਆ ਗਏ, ਆ ਗਏ, ਆ ਗਏ? ਇਹ ਵੀ ਭੁਲੇਖਾ ਕੱਢਦੇ ਆ ਕਿ ਕੀ ਕਹਿੰਦੇ ਸੀ ਜਦੋਂ ਸਰਕਾਰ 22 ਦੀ ਸੀ ਭਲਾ, ਯਾਦ ਹੈ ਕਿ ਨਹੀਂ ਯਾਦ? ਕਹਿੰਦੇ ਲੈ ਝਾੜੂ ਵਾਲੇ ਨਹੀਂ ਆਉਂਦੇ, ਚੇਤਾ ਹੈ? ਫਿਰ ਆ ਗਏ। ਫਿਰ ਕਹਿੰਦੇ ਸੀ 6 ਮਹੀਨੇ ਨਹੀਂ ਕੱਢਦੇ, ਯਾਦ ਹੈ ਕਿ ਨਹੀਂ ਯਾਦ? ਤਜਰਬਾ ਹੈ ਨਹੀਂ ਇਹਨਾਂ ਨੂੰ, ਫਿਰ ਉਹ ਵੀ ਨਿਕਲ ਗਏ। ਫਿਰ ਕਹਿੰਦੇ ਬਿਜਲੀ ਵਾਲੀ ਗਰੰਟੀ ਬੜੀ ਵੱਡੀ ਦੇ ਦਿੱਤੀ, ਪੂਰੀ ਨਹੀਂ ਹੋਣੀ, ਵਾਅਦੇ ਬੜੇ ਬੜੇ ਵੱਡੇ ਕਰਤੇ, ਪੂਰੇ ਨਹੀਂ ਹੋਣੇ। ਸਟੈਪ ਬਾਏ ਸਟੈਪ ਬਾਏ ਵਾਅਦੇ ਪੂਰੇ ਕਰਦੇ ਨਜ਼ਰ ਆ ਰਹੇ ਆ। ਤੇ ਉਸ ਤੋਂ ਬਾਅਦ ਕੀ ਕਹਿਣ ਲੱਗ ਪਏ, ਜਦੋਂ ਵੇਖਿਆ ਨਾ ਹੁਣ ਪਾਰਟੀ ਕੰਮ ਵੀ ਕਰਨ ਲੱਗ ਪਈ, ਤਜਰਬਾ ਵੀ ਹੋ ਗਿਆ, ਸਾਰੇ ਵਧੀਆ ਕੰਮ ਕਰਨ ਲੱਗ ਪਏ, ਫਿਰ ਉਸ ਤੋਂ ਬਾਅਦ ਕਹਿਣ ਲੱਗ ਪਏ, ਲੈ ਝਾੜੂ ਵਾਲੇ ਵਿਆਹ ਹੀ ਕਰਾਈ ਜਾਂਦੇ। ਯਾਦ ਹੈ ਤੁਹਾਨੂੰ? ਬੰਦਾ ਪੁੱਛੇ, ਹੁਣ ਜਿਹੜੇ ਹੈ ਹੀ ਕੁਆਰੇ, ਉਹਨਾਂ ਨੇ ਵਿਆਹ ਨਹੀਂ ਕਰਾਉਣੇ, ਹੁਣ ਤੁਹਾਡੇ ਵਾਂਗੂ 17-17 ਸਾਲਾਂ ਦੀ ਉਮਰ 'ਚ ਵਿਆਹ ਕਰਾਉਣੇ ਨੇ? ਫਿਰ ਕਹਿਣ ਕੈਸਾ ਮਟੀਰੀਅਲ ਆ ਗਿਆ।
ਫਿਰ ਕਹਿਣ ਵੀ ਇੱਕ ਵਾਰੀ ਇਹਨਾਂ ਕੋਲ ਹੁਣ ਟਾਈਮ ਪੂਰਾ 5 ਸਾਲ ਜਿਹੜੇ ਇਹਨਾਂ ਕੋਲ ਨਿਕਲਣੇ ਨਹੀਂ, ਜੋ ਝੂਠ ਦਾ ਪ੍ਰਚਾਰ ਇਹਨਾਂ ਨੇ ਕੀਤਾ। ਅੱਜ ਜੇ ਅਕਲ ਵਾਲੇ ਕੰਮ ਕੀਤੇ ਹੁੰਦੇ ਨਾ, 5 ਸਾਲ ਪਿਛਲੀ ਸਰਕਾਰ ਰਹੀ ਹੈ ਨਾ ਕਾਂਗਰਸੀਆਂ ਦੀ, ਰਹੀ ਕਿ ਨਹੀਂ ਰਹੀ? ਮੌਕਾ ਦਿੱਤਾ ਕਿ ਨਹੀਂ ਦਿੱਤਾ? ਕੀ ਕਹਿੰਦੇ ਸੀ? ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ। ਕਿੰਨੀਆਂ ਕੁ ਮਿਲੀਆਂ ਸੀ? ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿੰਨਿਆਂ ਕੁ ਦਾ ਹੋਇਆ? ਕਹਿੰਦੇ ਸੀ ਸਮਾਰਟ ਫੋਨ ਦਵਾਂਗੇ, ਇਹੋ ਜਿਹੜਾ ਕਹਿੰਦੇ ਖਲੋਤਾ, ਇਹੋ ਬੜੇ ਫਾਰਮ ਭਰਦਾ ਸੀ ਉਦੋਂ। ਫਿਰ ਮਿਲੇ ਨਾ। ਇਹਨਾਂ ਦਾ ਮਿਲਣਾ ਛਿੱਕੂ ਬਾਅਦ ਵਿੱਚ 4 ਸਾਲ ਤੇ ਇਹਨਾਂ ਨੂੰ ਮੁੱਖ ਮੰਤਰੀ ਨਹੀਂ ਲੱਭਾ ਇਹਨਾਂ ਦਾ। ਉਹ ਪਾਕਿਸਤਾਨ 'ਚ ਤੁਰਿਆ ਫਿਰਦਾ ਰਿਹਾ ਰੂਸਾਂ ਦੇ ਮਗਰ, ਜੇ ਲੱਭਾ ਹੀ ਲੱਭਾ ਤੇ ਉਹ ਵੀ ਬੀਜੇਪੀ 'ਚ। ਤੇ ਬਾਅਦ 'ਚ ਇਹਨਾਂ ਨੂੰ ਪੁੱਛੋ ਕੀ ਗੱਲ, ਅਹੇ ਜੀ ਸਾਨੂੰ ਤੇ ਕੈਪਟਨ ਖਰਾਬ ਕਰ ਲਿਆ। ਫਿਰ ਮਾਂ ਉਹਦੇ ਤੁਸੀਂ ਤੇ ਝੰਡੇ ਫੜ ਫੜ ਝੂਲਦੇ ਸੀ ਜੀ, ਵਾਕਿਆ ਜੀ ਭਗਵੰਤ ਮਾਨ ਜਿਹੜਾ ਉਹ ਨਹੀਂ ਚੰਗਾ ਜੀ, ਕੈਪਟਨ ਜਿਹੜਾ ਜੀ ਜਿੰਦਾਬਾਦ ਜਿੰਦਾਬਾਦ। ਫਿਰ ਕਿੱਥੇ ਲੱਭਾ, ਕਿੱਥੇ ਲੱਭਾ? ਆ ਮਾਣ ਨਾਲ ਕਹਿ ਸਕਦੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਦੋਂ ਦੀ ਸਰਕਾਰ ਬਣੀ ਹੈ ਸੰਗਤ ਦੀ ਕਚਹਿਰੀ 'ਚ ਹੈ, ਜਦੋਂ ਦੀ ਸਰਕਾਰ ਬਣੀ ਹੈ। ਕੰਮ ਤੇ ਹੁਣ ਜਦੋਂ ਜਾਂਦੇ ਆ ਡੇਰਿਆਂ ਤੇ ਨਾ, ਜ਼ਿਮੀਦਾਰ ਭਰਾ ਦੋਵੇਂ ਹੱਥੀਂ ਛਾਵਾਂ ਕਰਦੇ, ਕਹਿੰਦੇ ਪੁੱਤਰਾ ਬਿੱਲ ਜ਼ੀਰੋ ਹੋ ਗਿਆ। ਥਰਮਲ ਪਲਾਂਟ ਪ੍ਰਾਈਵੇਟ ਲੈ ਕੇ ਸਰਕਾਰ ਦੇ ਹਵਾਲੇ ਕਰਤੇ, ਸੜਕ ਸੁਰੱਖਿਆ ਫੋਰਸ, ਪੰਜ ਪੰਜ ਪੈਨਸ਼ਨਾਂ ਇੱਕ ਕਰਤੀ, ਜੋ ਜੋ ਵਾਅਦੇ ਕੀਤੇ ਸਾਰੇ ਪੂਰੇ ਕਰ ਰਹੇ। ਇੱਕ ਗਰੰਟੀ ਰਹਿੰਦੀ ਹੈ ਸਾਡੀਆਂ ਮਾਵਾਂ ਭੈਣਾਂ ਵਾਲੀ, ਆ ਜਿਹੜਾ ਸਾਲ ਚੜ੍ਹਨ ਲੱਗਾ ਇਹਦੇ ਵਿੱਚ ਇਹਨਾਂ ਦਾ ਵੀ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਇਹ ਵੀ ਜ਼ਿੰਮੇਵਾਰੀ ਤੋਂ ਫਾਰਗ ਹੋਵਾਂਗੇ, ਤਾਂ ਜੋ ਕਿ ਸਾਡੀਆਂ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਪਤਾ ਲੱਗੇ
ਆਮ ਆਦਮੀ ਪਾਰਟੀ ਜਿੰਦਾਬਾਦ
ਵੀ ਇਹ ਨਾ ਤੇ ਕੈਪਟਨ ਦੀ ਸਰਕਾਰ ਹੈ ਨਾ ਅਕਾਲੀਆਂ ਦੀ ਸਰਕਾਰ। ਇਹ ਵਾਅਦੇ ਨਹੀਂ ਕਰਦੇ, ਇਹ ਗਰੰਟੀਆਂ ਦਿੰਦੇ ਨੇ ਤੇ ਨਿਭਾ ਕੇ ਦੱਸਦੇ ਨੇ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।